ਫਾਜ਼ਿਲਕਾ ਪੁਲਿਸ ਦੇ ਸੀਆਈਏ ਸਟਾਫ ਨੂੰ ਉਸ ਮੌਕੇ ਵੱਡੀ ਸਫਲਤਾ ਹਾਸਲ ਹੋਈ, ਜਦ ਉਹਨਾਂ ਦੇ ਵੱਲੋਂ ਭਾਰੀ ਮਾਤਰਾ ਦੇ ਵਿੱਚ ਪਿਸਤੌਲ ਤੇ ਮੈਗਜ਼ੀਨ ਬਰਾਮਦ ਕੀਤੇ ਗਏ। ਫਾਜ਼ਿਲਕਾ ਵਿਖੇ ਪ੍ਰੈਸ ਕਾਨਫਰੰਸ ਕਰਦਿਆਂ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ ਸੀਆਈਏ ਸਟਾਫ 2 ਫਾਜ਼ਿਲਕਾ ਦੀ ਟੀਮ ਦੇ ਵੱਲੋਂ ਦੌਰਾਨ ਗਸ਼ਤ ਅਤੇ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਦੌਰਾਨ ਨਜ਼ਦੀਕ ਦਾਣਾ ਮੰਡੀ ਲਾਧੂਕਾ ਵਿਖੇ ਗੁਰਪ੍ਰੀਤ ਸਿੰਘ ਉਰਫ ਗੋਗੀ ਪੁੱਤਰ ਸਰਜੀਤ ਸਿੰਘ ਵਾਸੀ ਟਾਹਲੀ ਵਾਲਾ ਬੋਦਲਾ ਅਤੇ ਸੁਰਿੰਦਰ ਸਿੰਘ ਪੁੱਤਰ ਸ਼ਾਰਾ ਸਿੰਘ ਵਾਸੀ ਢਾਣੀ ਕਾਹਨਾ ਰਾਮ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕਰਕੇ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੇ ਕੋਲ ਝੋਲੇ ਵਿੱਚੋਂ ਪਏ ਹੋਏ ਨਜਾਇਜ਼ ਅਸਲੇ ਬਰਾਮਦ ਕੀਤੇ ਗਏ ਨੇ। ਪੁਲਿਸ ਦੇ ਮੁਤਾਬਕ ਉਕਤ ਆਰੋਪੀਆਂ ਦੇ ਕੋਲੋਂ ਪੰਜ 30 ਬੋਰ ਪਿਸਤੌਲ ਅਤੇ ਨੌ ਮੈਗਜ਼ੀਨ ਸਮੇਤ ਇੱਕ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਇਹ ਵੀ ਪਤਾ ਲੱਗਿਆ ਕਿ ਗੁਰਪ੍ਰੀਤ ਸਿੰਘ ਦੇ ਖਿਲਾਫ ਪਹਿਲਾਂ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ, ਜਦਕਿ ਸੁਰਿੰਦਰ ਸਿੰਘ ਦੇ ਖਿਲਾਫ ਪਹਿਲਾਂ ਥਾਣਾ ਅਰਨੀਵਾਲਾ ਦੇ ਵਿੱਚ ਆਬਕਾਰੀ ਐਕਟ ਦੇ ਤਹਿਤ ਮਾਮਲਾ ਦਰਜ ਹੈ।
ਵੇਖੋ, ਸਾਡਾ ਹਿਊਮਨ ਇੰਟੈਲੀਜੈਂਸ ਬੇਸਡ ਇੱਕ ਅਸੀਂ ਆਪਰੇਸ਼ਨ ਪਲਾਨ ਕੀਤਾ ਸੀਗਾ। ਸਾਡੇ ਕੋਲ ਇਨਫੋਰਮੇਸ਼ਨ ਸੀਗੀ। ਉਸ ਇਨਫੋਰਮੇਸ਼ਨ ਨੂੰ ਸੀਆਈਏ 2 ਨੇ ਇਹਨੂੰ under the supervision of DSP D ਇਹਨਾਂ ਦੇ ਇਹਨੂੰ ਵਰਕਆਊਟ ਕੀਤਾ। ਉੱਤੇ ਫਿਰ ਜਦੋਂ ਅਸੀਂ ਉਹਨੂੰ ਉੱਤੇ ਵਰਕਆਊਟ ਕਰਨਾ ਸ਼ੁਰੂ ਕੀਤਾ ਤੇ ਸਾਨੂੰ ਇੱਕ ਗੁਰਪ੍ਰੀਤ ਹੈ ਜਿਹੜਾ ਪਿੰਡ ਟਾਹਲੀ ਵਾਲਾ ਬੋਦਲਾ ਵਾ, ਦੂਸਰਾ ਵਾ ਸੁਰਿੰਦਰ ਸਿੰਘ, ਇਹ ਢਾਣੀ ਕਾਹਨਾ ਰਾਮ ਵਾਲਾ। ਇਹਨਾਂ ਦੇ ਬਾਰੇ ਪਤਾ ਲੱਗਾ ਵੀ ਇਹਨਾਂ ਦੀ ਐਕਟੀਵਿਟੀ ਥੋੜ੍ਹੀਆਂ ਸ਼ੱਕੀ ਨੇ। ਅਸੀਂ ਇਹਨਾਂ ਨੂੰ ਇੰਟਰਸੈਪਟ ਕੀਤਾ ਲਾਧੂਕੇ ਵਾਲੇ ਉੱਥੇ ਮੰਡੀ ਦੇ ਲਾਗੇ, ਤੇ ਜਦੋਂ ਚੈੱਕ ਕੀਤਾ ਤੇ ਇਹਨਾਂ ਕੋਲ ਸਾਨੂੰ ਜਿਹੜੇ ਪੰਜ ਜਿਹੜੇ 30 ਬੋਰ ਦੇ ਪਿਸਟਲ ਜਿਹੜੇ ਪਲੱਸ ਨੌ ਮੈਗਜ਼ੀਨ ਜਿਹੜੇ ਇਹਨਾਂ ਕੋਲੋਂ ਰਿਕਵਰ ਹੋਏ। ਤੋ ਅਸੀਂ ਇਹਨਾਂ ਦੇ ਖਿਲਾਫ ਜਿਹੜਾ ਆਰਮਜ਼ ਐਕਟ ਦਾ ਜਿਹੜਾ FIR lodge ਕਰਕੇ ਤੇ ਹੁਣ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਇਹ ਜਿਹੜਾ ਇਹਨਾਂ ਦਾ ਜਿਹੜਾ ਸਾਬਕਾ ਰਿਕਾਰਡ ਹੈ, ਜਿਹੜਾ ਸੁਰਿੰਦਰ ਹੈ, ਇਹਦੇ ਖਿਲਾਫ ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਦਰਜ ਹੈ, ਬਾਕੀ ਦੂਸਰੇ ਦੇ ਖਿਲਾਫ ਕੋਈ ਨਹੀਂ ਹੈ। ਸੋ ਇਸ ਤੋਂ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ, ਹੁਣ ਅੱਗੇ ਸਾਨੂੰ ਆਸ ਹੈ ਕਿ ਜਿਹੜਾ ਸਾਨੂੰ ਹੋਰ ਜਿਹੜਾ ਫਰਦਰ ਜਿਹੜਾ ਇਹਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਏਗੀ, ਉਹ ਜਿਸ ਤਰ੍ਹਾਂ ਵੀ ਡਿਵੈਲਪਮੈਂਟ ਹੋਈ, ਉਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਜਿਹੜੇ ਇੱਕ 30 ਬੋਰ ਪਿਸਟਲ ਸੀਆਈਏ ਅਬੋਹਰ ਨੇ ਕੀਤਾ 2 ਦਿਨ ਪਹਿਲੇ, ਉਸ ਦੇ ਨਾਲ ਹੀ ਅਸੀਂ ਜਿਹੜੇ ਇੱਕ 16 ਪਿਸਟਲ ਜਿਹੜੇ ਹੋਰ ਰਿਕਵਰ ਕੀਤੇ। ਸੋ ਸਾਡੀ ਜਿਹੜੀ ਇਹ ਕੰਟੀਨਿਊਸਲੀ ਜਿਹੜੀ ਕਾਰਵਾਈ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਹੈ, ਉਹ ਜਿਹੜੀ ਲਗਾਤਾਰ ਚੱਲ ਰਹੀ ਹੈ। ਸੋ ਇਹ ਕਾਰਵਾਈ ਉਦੋਂ ਤੱਕ ਲਗਾਤਾਰ ਚੱਲਦੀ ਰਹੂਗੀ। ਸੋ ਸਾਡੇ ਵੱਲੋਂ ਇਹੀ ਹੈ ਵੀ ਜਿਹੜਾ ਪਬਲਿਕ ਸਾਨੂੰ ਸਹਿਯੋਗ ਦੇ ਰਹੀ ਹੈ ਇਸ ਮਾਮਲੇ ਦੇ, as a result of that ਜਿਹੜੇ ਸਾਨੂੰ ਇਹ ਜਿਹੜੇ ਫਰੂਟਫੁਲ ਜਿਹੜੇ ਰਿਜ਼ਲਟ ਮਿਲ ਰਹੇ ਨੇ, ਜਾਂ ਜਿਹੜਾ ਤੁਸੀਂ ਪੋਜ਼ਿਟਿਵਲੀ ਜਿਹੜਾ ਸਾਨੂੰ ਸਪੋਰਟ ਕਰ ਰਹੇ ਆ ਮੀਡੀਆ ਵੱਲੋਂ, ਇਹ ਸਾਰਾ ਉਹਦਾ ਹੀ ਕਾਰਨ ਹੈ। ਸੋ ਇਹਦੇ ਵਿੱਚ ਜਿਹੜਾ ਅਸੀਂ ਆਸ ਹੈ ਕਿ ਇਸ ਕੇਸ ਦੇ ਵਿੱਚ ਅਸੀਂ ਇਹਨੂੰ ਹੋਰ ਜਿਹੜਾ ਇਹਦੇ ਵਿੱਚ ਜਿਹੜੀਆਂ ਇਹਦੇ ਵਿੱਚ ਪ੍ਰੋਗਰੈਸ ਜਿਹੜੀ ਇਹਦੇ ਕਰਾਂਗੇ।
ਇਸ ਪਿਸਟਲ ਆਏ ਕਿੱਥੋਂ ਨੇ?
ਬਸ ਉਹੀ, ਇਹਦੇ ਵਿੱਚ ਕੁਝ ਸਾਡੀਆਂ ਅਰੈਸਟ ਜਿਹੜੀਆਂ ਬਾਕੀ ਨੇ, ਉਹ ਫਿਰ ਜਦੋਂ ਹੋ ਜਾਣਗੀਆਂ, ਫਿਰ ਸਾਨੂੰ ਇਹਦਾ ਬਿਲਕੁਲ ਜਿਹੜਾ ਇਹਦਾ ਟਰੈਕ ਹੈ ਉਹ ਕਲੀਅਰ ਹੋ ਜਾਏਗਾ।
ਉਹਦੇ ਨਾਲ ਸੰਬੰਧਿਤ ਤਾਂ ਨਹੀਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਥੋੜ੍ਹੇ ਦਿਨ ਪਹਿਲਾਂ ਇਹ ਰਿਕਵਰੀ ਹੋਈ?
ਦੇਖੋ, ਉਹ ਜਿਹੜਾ ਉਹ ਥੋੜਾ ਮੋਡਿਊਲ ਹੋਰ ਸੀਗਾ। ਇਹ ਜਿਹੜੇ ਇਹ ਬੰਦੇ ਆ, ਇਹ ਥੋੜੇ ਅਜੇ ਤੱਕ ਜਿੰਨੀ ਦੇਰ ਤੱਕ ਆਪਾਂ ਫਾਈਨਲ ਨਹੀਂ ਕਰ ਲੈਂਦੇ ਨਾ, ਉਨੀ ਦੇਰ ਤੱਕ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ। ਲੇਕਿਨ ਆਪਾਂ ਕੋਰਿਲੇਟ ਕਰਕੇ ਵੇਖ ਰਹੇ ਹਾਂ ਕਈ ਐਸਪੈਕਟਸ ਤੋਂ, ਤੇ ਇਹ ਅਸੀਂ ਜਲਦੀ ਹੀ ਇਹਨੂੰ ਇੱਕ ਦੋ ਦਿਨ ਚ ਜਿਹੜਾ ਸਾਰਾ ਕਲੀਅਰ ਕਰ ਦਾਂਗੇ ਇਹਦਾ।
ਉਹ ਜੇ ਸਰ, ਇਹ ਦੋਵੇਂ ਹੈ ਕੌਣ ਬੰਦੇ, ਮਤਲਬ ਆਪਸ 'ਚ ਕੀ ਲੱਗਦੇ ਜਾਂ?
ਵੇਖੋ, ਕੋਈ ਨਹੀਂ, ਇਹ ਪਿੰਡ ਦੇ ਮੁੰਡੇ ਆ, 21 21, 22 22 ਸਾਲ ਦੇ, ਲੇਬਰ ਦਾ ਕੰਮ ਕਰਦੇ ਆ ਤੇ ਮੋਟਰਸਾਈਕਲ ਵੀ ਇਹਨਾਂ ਦਾ ਆਪ ਦਾ, ਜਿਹਦੇ ਤੇ ਜਾ ਕੇ ਇਹਦੇ ਭਰਾ ਦਾ ਸੀਗਾ, ਗੁਰਪ੍ਰੀਤ ਦੇ ਦਾ। ਸੋ ਇਸ ਤਰ੍ਹਾਂ ਕਰਕੇ ਜਿਹੜੇ ਇੱਧਰ ਇਨਵੋਲਵ ਹੋਏ, ਲੇਕਿਨ ਅੱਗੇ ਫਰਦਰ ਜਿਹੜੀ ਸਾਡੀ ਉਹ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ।
ਮੁੱਢਲੀ ਪੁੱਛਗਿੱਛ 'ਚ ਕੋਈ ਸਾਹਮਣੇ ਆਇਆ ਸਰ, ਇਹ ਇੱਦਾਂ ਕਿਉਂ ਪੈ ਗਏ ਰਾਹ 'ਚ?
ਵੇਖੋ, ਉਹ ਤਾਂ ਤੁਸੀਂ ਜਿਹਨੂੰ ਵੀ ਤੁਸੀਂ ਫੜੋਗੇ, ਉਹੀ ਕਹੂਗਾ ਵੀ ਮੈਂ ਤਾਂ ਪਹਿਲੀ ਵਾਰੀ ਗਿਆ ਜੀ। ਹਰ ਇੱਕ ਕੇ ਉੱਪਰ ਜਦੋਂ ਇਨਵੈਸਟੀਗੇਸ਼ਨ ਚੱਲਦੀ ਹੈ, ਫਿਰ ਅੱਗੇ ਸਾਰਾ ਖੁੱਲਦਾ ਕੰਮ।
ਕਿੰਨੀ ਉਮਰ ਹੈ ਸਰ ਇਹਨਾਂ ਦੀ?
ਇਹਨਾਂ ਦੀ 20 20, 21 21 ਸਾਲ ਉਮਰ ਹੈ ਜੀ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਪਹਿਲਾਂ ਤਾਂ ਇੱਕ ਤੇ ਐਕਸਾਈਜ਼ ਦਾ ਵਾ। ਹਾਂਜੀ।
ਜਿਹੜੇ ਸਰ ਸਮਗਲਿੰਗ ਅਕ੍ਰੋਸ ਫੈਂਸਿੰਗ ਹੋ ਰਹੀ ਹੈ ਸਰ, ਜਿਹੜੀ ਉੱਥੋਂ ਪਰਲੇ ਪਾਸੋਂ ਆਇਆ ਬਾਰਡਰ ਤੋਂ।
ਸਰ, ਜਿਹੜੇ ਨੌਜਵਾਨ
ਵੇਖੋ, ਇਹਦਾ ਕਲੀਅਰ ਨਹੀਂ ਹੋਇਆ। ਜਿਹੜਾ ਉਸ ਦਿਨ ਅਸੀਂ 16 ਪਿਸਟਲ ਫੜੇ ਸੀ, ਉਹ ਬਿਲਕੁਲ ਕਲੀਅਰ ਹੋ ਗਿਆ ਸੀਗਾ ਸਾਨੂੰ। ਤੇ ਲੇਕਿਨ ਇਹ ਅਜੇ ਤੱਕ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ, ਇਹ ਅਸੀਂ ਸਹੀ ਕਰਕੇ ਫਿਰ ਹੀ ਜਿਹੜਾ ਇਹਨੂੰ ਆਪਾਂ ਤੁਹਾਨੂੰ ਰਿਵੀਲ ਕਰਾਂਗੇ।
ਇਹ ਬੀਐਸਐਫ ਦਾ ਵੀ ਇਹਦੇ ਸ਼ਾਇਦ ਸਰ ਨਾਲ ਕੋਈ?
ਨਹੀਂ, ਇਹ ਸਾਡਾ ਬੇਸਿਕਲੀ ਉਹਨਾਂ ਨਾਲ ਕੋਈ ਲਿੰਕ ਨਹੀਂ ਇਹਦਾ। ਅਜੇ ਤੱਕ ਸਾਨੂੰ ਇਹਦਾ ਰੂਟ ਜਿਹੜਾ ਤੇ ਜਿਹੜਾ ਟਰੈਕ ਹੈ ਕਿੱਥੋਂ ਆਏ ਕਿ ਉਹ ਅਜੇ ਤੱਕ ਅਸੀਂ ਉੱਤੇ ਵਰਕਆਊਟ ਕਰ ਰਹੇ ਹਾਂ।
ਕਿਉਂਕਿ ਪਿੱਛੇ ਜਿਹੜੇ ਪ੍ਰੈਸ ਨੋਟ ਜਾਰੀ ਹੋਏ ਸੀ ਨਾ ਸਰ, ਇੱਕ ਆਈਜੀ ਆਫਿਸ ਤੋਂ ਜਾਰੀ ਹੋਇਆ ਸੀ, ਇੱਕ ਬੀਐਸਐਫ ਦੇ ਆਈਜੀ ਆਫਿਸ ਤੋਂ। ਉਹਨਾਂ ਨੇ ਕਿਹਾ ਸੀ ਵੀ ਸਾਡਾ ਤੇ ਪੰਜਾਬ ਪੁਲਿਸ ਦਾ ਜੁਆਇੰਟ ਆਪਰੇਸ਼ਨ ਹੈ। ਜਿਹੜਾ ਪ੍ਰੈਸ ਨੋਟ ਡੀਜੀਪੀ ਸਾਹਿਬ ਤੋਂ ਜਾਰੀ ਹੋਇਆ ਸੀ ਪੰਜਾਬ ਪੁਲਿਸ ਦਾ, ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਸ ਕੱਲੀ ਪੰਜਾਬ ਪੁਲਿਸ ਦਾ ਆਪਰੇਸ਼ਨ ਹੈ। ਇੱਕ ਇਹ ਲੈਕ ਆਫ ਕੋਆਰਡੀਨੇਸ਼ਨ ਵੀ ਕਿਤੇ ਇੱਕ ਹੈ ਜੀ ਬੀਐਸਐਫ
ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਉਹ ਮੇਰੇ ਵੱਲੋਂ ਮਿਸਟੇਕ ਹੋ ਗਈ ਸੀਗੀ। ਮੈਂ ਜਦੋਂ ਇੱਥੋਂ ਇਨਫੋਰਮ ਕੀਤਾ ਸੀ, ਅਸੀਂ ਦੱਸਤਾ ਸੀ ਵੀ ਅਸੀਂ ਆਪਰੇਸ਼ਨ ਕੀਤਾ ਵਾ, ਲੇਕਿਨ ਉਹ ਮੈਂ ਉੱਥੇ ਖੋਲ ਕੇ ਨਹੀਂ ਦੱਸ ਪਾਇਆ। ਲੇਕਿਨ ਅਦਰਵਾਈਜ਼ ਸਾਡਾ ਸਾਰਾ ਪਲਾਨਡ ਹੀ ਸੀਗਾ।
ਬੀਐਸਐਫ ਨਾਲ ਕੋਆਰਡੀਨੇਸ਼ਨ ਨਾਲ ਸੀ ਜਿਹੜਾ ਖੁੱਲਾ ਸੀ।
ਹਾਂ, ਪਹਿਲੇ ਵਾਲਾ ਸਾਡਾ ਸੀਗਾ, ਲੇਕਿਨ ਇਹ ਸਾਡਾ ਇਹਦੇ ਚ ਉਹਨਾਂ ਦਾ ਨਹੀਂ ਹੈ।
ਇਹਦੇ ਚ ਉਹਨਾਂ ਦਾ ਕੋਈ ਰੋਲ ਨਹੀਂ।
ਨਹੀਂ, ਇਹਨਾਂ ਦਾ ਨਹੀਂ।
ਸਰ, ਲਗਾਤਾਰ
ਇਹ ਮੇਡ ਇਨ ਕਿੱਥੋਂ ਦੇ ਨੇ ਜੀ?
ਇਹ ਵੇਖੋ, ਇਹ ਵੇਖੋ, ਸਾਰੇ ਇਹ ਫੋਰਨ ਮੇਡ ਨੇ ਪਿਸਟਲ ਤੇ ਸੋਫਿਸਟੀਕੇਟਡ ਹੈ ਨੇ ਸਾਰੇ, ਆਟੋਮੈਟਿਕ ਹੈ ਤੇ ਹਾਈ ਐਂਡ ਵਾਲੇ ਪਿਸਟਲ ਨੇ ਜੀ।
ਪੰਜਾਬ ਦੇ ਅੰਦਰ ਜਿਹੜੇ ਸਰ, ਲਗਾਤਾਰ ਪੰਜਾਬ ਦੇ ਅੰਦਰ ਜਿਹੜੇ ਨੌਜਵਾਨੀ ਹੈ, ਟੋਟਲ ਆਪਣੀ ਜਵਾਨੀ ਪੰਜਾਬ ਦੀ, ਉਹ ਹਥਿਆਰਾਂ ਵੱਲ ਕਰੇਜ਼ ਉਹਨਾਂ ਦਾ ਕਾਫੀ ਵੱਧ ਗਿਆ। ਕੀ ਪ੍ਰਸ਼ਾਸਨ ਇਸ ਚੀਜ਼ ਨੂੰ ਰੋਕਣ ਵਾਸਤੇ ਵੀ ਕੁਝ ਕਰ ਰਿਹਾ ਹੈ ਜਾਂ ਸਿਰਫ ਆਪਾਂ ਨੂੰ ਪਕੜ ਹੀ ਰਹੇ ਹਾਂ?
ਵੇਖੋ, ਬੇਸਿਕਲੀ ਬੇਸਿਕਲੀ ਕੀ ਹੈ, ਜਿਹੜੇ ਵੀ ਇਸ ਧੰਦੇ 'ਚ ਪੈ ਰਹੇ ਨਾ, ਉਹ ਬਿਲਕੁਲ ਗਰੀਬ ਘਰਾਂ ਦੇ ਲੜਕੇ ਆ, ਦਿਹਾੜੀਦਾਰ ਹੈ।
ਰਾਸਤਾ ਦਿਖਾਣਾ ਵੀ ਜ਼ਰੂਰੀ ਹੈ ਸਰ।
ਸਿਰਫ ਇਹ ਕੀ ਹੈ, ਇਹ ਅਲਿਓਰ ਹੋ ਜਾਂਦੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ, ਜਿਹੜਾ ਫੇਸਬੁੱਕ ਤੇ ਕੋਈ ਫੋਟੋ ਪਾਉਂਦਾ ਉਹ 'ਤੇ ਹੋ ਜਾਣਗੇ। ਸੋ ਇਹਨੂੰ ਬੇਸਿਕਲੀ ਸਾਨੂੰ ਇਹ ਯੂਥ ਨੂੰ ਜਿਹੜਾ ਡੀ ਰੈਡੀਕਲਾਈਜ਼ ਕਰਨ ਦੀ ਲੋੜ ਹੈ, ਉਹ 'ਚ ਤੁਹਾਡਾ ਸਾਰਿਆਂ ਦਾ ਰੋਲ ਬਣਦਾ। ਜੇ ਕਿਤੇ ਕੋਈ ਆਂਢੀ ਗੁਆਂਢੀ 'ਚ ਬੱਚਾ ਇਦਾਂ ਦਾ, ਉਹਨੂੰ ਤੁਸੀਂ ਬੁਲਾ ਕੇ ਸਮਝਾ ਸਕਦੇ ਆ। ਜੇ ਕੋਈ ਤੁਹਾਡੇ ਕੰਟੈਕਟ 'ਚ ਆਉਂਦਾ, ਸਾਨੂੰ ਦੱਸੋ, ਅਸੀਂ ਉਹਦੀ ਕਾਉਂਸਲਿੰਗ ਕਰ ਦਾਂਗੇ। ਕਿਉਂ ਇਹ ਸਿਰਫ ਇਹਨੂੰ ਕਾਉਂਸਲਿੰਗ ਚਾਹੀਦੀ ਹੈ ਬੱਚਿਆਂ ਨੂੰ, ਛੋਟੀ ਉਮਰ ਦੇ ਬੱਚੇ ਆ। ਅਸੀਂ ਇਹਨਾਂ ਨੂੰ ਇਹੀ ਕਵਾਂਗੇ ਵੀ ਤੁਸੀਂ ਇਹੋ ਜਿਹੇ ਚੱਕਰਾਂ 'ਚ ਗੁੰਮਰਾਹ ਨਾ ਹੋਵੋ, ਐਵੇਂ ਲਾਈਫ ਸਪਾਇਲ ਹੋ ਜਾਂਦੀ ਸਾਰੀ। ਕਿਉਂ ਇਹ ਉਹ ਕੰਮ ਕਰ ਬੰਦੇ ਆ ਜਿਹਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਤੱਕ ਹੋ ਜਾਂਦੀ ਆ। ਇੱਕ 20 ਸਾਲ ਦਾ ਬੱਚਾ, ਜੇ ਕੋਈ ਗਰੀਬ ਘਰ ਦਾ ਬੱਚਾ ਇੱਧਰ ਪੈ ਗਿਆ, ਜੇ ਉਹ ਕੋਈ ਅਫੈਂਸ ਕਮਿਟ ਕਰ ਦੂਗਾ ਤੇ ਸੈਕਸ਼ਨ ਨੇ ਤੇ ਜਿਹੜਾ ਕਾਨੂੰਨ ਹੈ ਤੇ ਉਹਦਾ ਬਖਸ਼ਣਾ ਨਹੀਂ ਉਹਨੂੰ, ਜੋ ਉਹਨੇ ਕੀਤਾ ਉਹਦਾ ਉਹਨੂੰ ਭੁਗਤਣਾ ਪਊਗਾ। ਸੋ ਸਾਡੀ ਇਹੀ ਬੇਨਤੀ ਹੈ ਵੀ ਜਿਹੜੇ ਇਹ ਬੱਚੇ ਨੇ, ਜਿਹਨਾਂ ਨੂੰ ਆਪਾਂ ਫੁੱਟ ਸੋਲਜਰ ਕਹਿ ਦਿੰਦੇ ਆ, ਉਹ ਬਿਲਕੁਲ ਇਸ ਗੱਲ ਤੋਂ ਅਲਰਟ ਰਹਿਣ, ਇਹਨਾਂ ਦੇ ਜਿਹੜਾ ਗੱਲਾਂ ਦੇ ਵਿੱਚ ਨਾ ਆ ਕੇ ਇਹ ਕੰਮ ਕਰਨ।
ਸਰ, ਜਿਹੜਾ ਪਹਿਲੇ ਆਪਾਂ ਕੰਸਾਈਨਮੈਂਟ ਸੀਜ਼ ਕੀਤੀ ਹੈ, ਪਹਿਲੇ ਜਿਹੜੇ ਪਿਸਤੌਲ ਫੜੀਆਂ ਨੇ ਜਿਹੜੀਆਂ ਪਾਕਿਸਤਾਨ ਤੋਂ ਆਈਆਂ ਨੇ, ਉਹਨਾਂ ਦਾ ਪਤਾ ਲੱਗਿਆ ਜੀ ਕਿਸ ਮਕਸਦ ਵਾਸਤੇ ਆਈਆਂ ਸੀ ਤੇ ਕਿਹਨੂੰ ਦੇਣੀਆਂ ਸੀ ਤੇ ਉਹਨਾਂ ਦਾ ਕੀ ਮਕਸਦ ਸੀ? ਕਿ ਪੰਜਾਬ ਨੂੰ ਕੋਈ ਦਹਿਲਾਉਣ ਦੀ ਜਾਂ ਪੰਜਾਬ ਵਿੱਚ ਕੋਈ ਉਹਨੂੰ ਡਿਸਟ੍ਰੀਬਿਊਟ ਕਰਨ ਦੀ ਜਾਂ ਪੰਜਾਬ ਵਿੱਚ ਇਨਸਟੇਬਲਾਈਜ਼ ਕਰਨ ਦੀ ਤਾਂ ਨਹੀਂ ਕੋਈ ਪ੍ਰਪੋਜ਼ਲ?
ਵੇਖੋ, ਤੁਸੀਂ ਵੇਖੋ ਵੀ ਇਹ ਜਿਹੜੀਆਂ ਫੋਰਨ, ਮਤਲਬ ਕਹਿ ਸਕਦੇ ਇਹਦੇ ਵਿੱਚ ਵੀ ਮਤਲਬ ਵੀ ਪੰਜਾਬ ਪੁਲਿਸ।